ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life ਦੀ ਮਾਂ ਚੈਨਲ ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ, ਅਸੀਂ ਵੀ ਵਧੀਆ ਠੀਕ ਠਾਕ ਹਾਂ, ਚੜ੍ਹਦੀ ਕਲਾ 'ਚ ਹੀ ਹਾਂ। ਤੇ ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਰੋਟੀ ਲਾਹੁਣ ਦੀ। ਹੁਣ ਗਰਮੀ ਬਹੁਤ ਜ਼ਿਆਦਾ ਪੈਣ ਲੱਗ ਗਈ ਹੈ ਤੇ ਭੈਣਾਂ ਨੂੰ ਰੋਜ਼-ਰੋਜ਼ ਮਤਲਬ ਕਿ ਦੁਪਹਿਰ, ਸਵੇਰੇ, ਸ਼ਾਮ ਨੂੰ ਰੋਟੀ ਲਾਉਣੀ ਬਹੁਤ ਦਿੱਕਤ ਹੁੰਦੀ ਆ, ਹਨਾ। ਗਰਮੀ ਕਰਕੇ ਰਸੋਈ ਦੇ ਵਿੱਚ ਮਤਲਬ ਕਿ ਖੜ੍ਹ ਕੇ ਰੋਟੀ ਲਗਾਉਣੀ ਲਾਉਣੀ ਬਹੁਤ ਜ਼ਿਆਦਾ ਔਖੀ ਆ। ਤੇ ਉਹ ਹੁਣ ਜਿਹੜੀ ਆਪਾਂ ਰੋਟੀ ਬਣਾਉਣੀ ਆ, ਬਿਲਕੁਲ ਮਿੰਟਾਂ ਸਕਿੰਟਾਂ ਦੇ ਵਿੱਚ ਉਹ ਰੋਟੀ ਬਣ ਜੂਗੀ ਤੇ ਨਾ ਹੀ ਆਟਾ ਗੁੰਨਣ ਦੀ ਲੋੜ ਹੈ ਤੇ ਨਾ ਹੀ ਰੋਟੀ ਵੇਲਣ ਦੀ ਲੋੜ ਹੈ। ਸਿਰਫ ਮਿੰਟ ਸਕਿੰਟ ਦੇ ਵਿੱਚ ਹੀ ਰੋਟੀ ਆਪਣੀ ਬਣ ਕੇ ਫੁੱਲਵੀਂ ਤਿਆਰ ਹੋ ਜੂਗੀ। ਤੇ ਕਿਸ ਤਰ੍ਹਾਂ ਤਿਆਰ ਕਰਨੀ ਹੈ, ਚਲੋ ਜੀ ਚੱਲਦੇ ਆਪਾਂ ਕਿਚਨ ਦੇ ਵਿੱਚ। ਜੀ ਆਪਾਂ ਨੇ ਆਟਾ ਛਾਣ ਲਿਆ ਸੀ, ਇਹ ਇੱਕ ਕੌਲੀ ਆਟੇ ਦੀ ਹੈ, ਠੀਕ ਹੈ ਜੀ। ਇਹਦੇ ਹੁਣ ਆਪਾਂ ਨੇ ਇਹ ਫਰਾਈ ਪੈਨ ਦੇ ਵਿੱਚ ਪਾ ਲਿਆ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਦੇਸੀ ਘਿਓ। ਇਹਦੇ ਨਾਲ ਜਿਹੜੀ ਆਪਣੀ ਰੋਟੀ ਆ ਬਹੁਤ ਹੀ ਮਤਲਬ ਕਿ ਮੁਲਾਇਮ ਤੇ ਮਤਲਬ ਕਿ ਪੋਲੀ ਪੋਲੀ ਬਣੂਗੀ, ਇੱਦਾਂ ਨਹੀਂ ਹੈਗਾ ਵੀ ਖੁਸ਼ਕ ਜੀ ਰਹਿ ਜੂਗੀ, ਠੀਕ ਹੈ ਜੀ। ਤੇ ਥੋੜਾ ਜਿਹਾ ਪਾਵਾਂਗੇ ਆਪਾਂ ਸਵਾਦ ਅਨੁਸਾਰ ਨਮਕ, ਠੀਕ ਹੈ। ਇਹਦੇ ਨਾਲ ਆਪਣੀ ਜਿਹੜੇ ਆਪਾਂ ਨਮਕ ਪਾਉਂਦੇ ਨਾ, ਰੋਟੀ ਜਲਦੀ ਹਾਜ਼ਮ ਹੋ ਜਾਂਦੀ ਹੈ, ਠੀਕ ਹੈ ਜੀ। ਲੋ ਜੀ, ਨਮਕ ਪਾ ਦਿੱਤਾ ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਪਾਣੀ ਵਿੱਚ ਪਾਵਾਂਗੇ ਜਿੰਨਾ ਕੁ ਤੁਸੀਂ ਮਤਲਬ ਕਿ ਪੇਸਟ ਬਣਾਉਣਾ, ਮਤਲਬ ਕਿ ਪਤਲਾ ਪੇਸਟ ਬਣਾਉਣਾ ਕਿ ਗਾੜਾ, ਉਹ ਆਪਦੇ ਹਿਸਾਬ ਮੁਤਾਬਕ। ਇਹਨੂੰ ਆਪੇ ਆਟੇ ਨੂੰ ਚੰਗੀ ਤਰ੍ਹਾਂ ਇੱਦਾਂ ਪੇਸਟ ਬਣਾ ਲੈਂਦੇ ਹਾਂ, ਘੋਲ ਲੈਂਦੇ ਹਾਂ। ਜ਼ਿਆਦਾ ਆਪਾਂ ਆਟਾ ਪਤਲਾ ਰੱਖਾਂਗੇ ਤਾਂ ਆਪਣੀ ਰੋਟੀ ਵਧੀਆ ਨਹੀਂ ਆਉਣੀ ਹੈਗੀ, ਇਸ ਲਈ ਆਟਾ ਥੋੜ੍ਹਾ ਜਿਹਾ ਆਪਾਂ ਜਿਵੇਂ ਆਪਣਾ ਪੂੜਿਆਂ ਦਾ ਆਟਾ ਨਹੀਂ ਹੁੰਦਾ ਹੈਗਾ, ਜਦੋਂ ਆਪਾਂ ਪੂੜੇ ਬਣਾਉਂਦੇ ਹਾਂ, ਉੱਦਾਂ ਦਾ ਆਟਾ ਰੱਖਣਾ। ਲਓ ਜੀ, ਆਪਾਂ ਨੂੰ ਆਪਾਂ ਚ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲੈਂਦੇ ਹਾਂ ਪਾਣੀ ਨਾਲ। ਜਿਹੜੀ ਇਹਦੇ ਗੱਠਾਂ ਜੀਆਂ ਨੇ, ਇਹ ਸਮਾਰ ਕੇ ਆਪਾਂ ਨੇ ਕੜਛੀ ਨਾਲ ਚੰਗੀ ਤਰ੍ਹਾਂ ਭੰਨ ਲੈਣੀਆਂ ਨੇ, ਠੀਕ ਹੈ ਜੀ। ਲਓ ਜੀ, ਦੇਖੋ ਜੀ, ਨਾ ਤਾਂ ਆਟਾ ਗੁੰਨਣ ਦੀ ਲੋੜ ਪਈ ਆ, ਨਾ ਹੀ ਰੋਟੀ ਆਪਾਂ ਨੂੰ ਵੇਲਣ ਦੀ ਲੋੜ ਪੈਣੀ ਹੈ। ਜਿਹੜੀ ਆਪਣੀ ਰੋਟੀ ਬਣ ਜੂਗੀ ਬਹੁਤ ਹੀ ਸ਼ਾਨਦਾਰ ਗੋਲ ਗੋਲ ਰੋਟੀ। ਲੋ ਜੀ, ਪਹਿਲੀ ਰੋਟੀ ਪਾਉਣ ਲੱਗੇ ਆਪਾਂ ਨੇ ਜਿਹੜਾ ਤਵਾ, ਜੇ ਆਪਣੇ ਲਵੇ ਨੌਨ ਸਟਿਕ ਤਵਾ ਹੈਗਾ ਤਾਂ ਤੁਸੀਂ ਉਹ ਤੇ ਰੋਟੀ ਬਣਾ ਸਕਦੇ ਹੋ। ਉਹ ਤੇ ਜਲਦੀ ਮਤਲਬ ਕਿ ਰੋਟੀ ਆਪਣੀ ਵਧੀਆ ਮਤਲਬ ਕਿ ਥੱਲ ਵੀ ਸਕਦੇ ਆ ਤੇ ਵਧੀਆ ਪੱਕ ਜੂਗੀ। ਜਿਹੜਾ ਆਪਣਾ ਇਹ ਲੋਹੇ ਵਾਲਾ ਤਵਾ, ਠੀਕ ਹੈ ਜੀ, ਤੇ ਆਪਾਂ ਨੇ ਇਹਦੇ ਥੋੜਾ ਜਿਹਾ ਘਿਓ ਲਗਾ ਲਿਆ ਪਹਿਲੀ ਰੋਟੀ ਤੇ, ਤੇ ਇਦਾਂ ਕਰਕੇ ਆਪਾਂ ਇਹ ਪੇਸਟ ਕੜਛੀ ਦੇ ਵਿੱਚ ਪਾ ਲਿਆ, ਠੀਕ ਹੈ ਜੀ। ਹੁਣ ਇਹਨੂੰ ਇਦਾਂ ਕਰਕੇ ਆਪਾਂ ਇਹਦੇ ਪਾਵਾਂਗੇ, ਠੀਕ ਹੈ। ਜਿੰਨੀ ਕੁ ਤੁਸੀਂ ਰੋਟੀ ਵਧਾਉਣੀ ਆ ਉਨਾ ਕੁ ਪੇਸਟ ਪਾਉਣਾ।
ਲਓ ਜੀ, ਹੁਣ ਇਹਨੂੰ ਆਪਾਂ ਇੱਕ ਸਕਿੰਟ ਵਾਸਤੇ ਸੇਕ ਲੱਗਣ ਦੇਣਾ ਤੇ ਫਿਰ ਆਪਾਂ ਇਹਨੂੰ ਖੁਰਚਣੇ ਦੀ ਸਹਾਇਤਾ ਨਾਲ ਆਪਾਂ ਰੋਟੀ ਨੂੰ ਥੱਲ ਦੇਵਾਂਗੇ, ਠੀਕ ਹੈ ਜੀ। ਲਓ ਜੀ, ਜਦੋਂ ਆਪਣਾ ਰੋਟੀ ਦਾ ਇਦਾਂ ਪਾਸਾ, ਉੱਪਰਲਾ ਵਾਲਾ ਪਾਸਾ ਇਦਾਂ ਜਿਵੇਂ ਮਤਲਬ ਕਿ ਬਣਨ ਚ ਆਇਆ ਤਾਂ ਤਾਂ ਆਪਾਂ ਰੋਟੀ ਥੱਲਣੀ ਹੈ। ਜੇ ਆਪਾਂ ਇਦਾਂ ਦਾ ਪਾਸਾ ਰੱਖਾਂਗੇ, ਜਿਵੇਂ ਚਿੱਟਾ ਚਿੱਟਾ ਦਿੰਦਾ ਵਿੱਚੋਂ, ਤਾਂ ਰੋਟੀ ਆਪਣੀ ਕੱਚੀ ਹੈ, ਇਸ ਲਈ ਆਪਣੀ ਨੀਚੋਂ ਰੋਟੀ ਬਣਦੀ ਹੈ। ਇਹਦਾ ਆਪਾਂ ਪਾਸਾ ਬਦਲ ਦਿੰਦੇ ਹਾਂ। ਜਿਹੜੀ ਆਪਾਂ ਗੈਸ ਤੇ ਨੀਚੇ ਰੋਟੀ ਰਾੜਦੇ ਆ, ਉਹ ਰੋਟੀ ਮਤਲਬ ਕਿ ਆਪਣੀ ਰੜ ਤਾਂ ਵਧੀਆ ਜਾਂਦੀ ਹੈ ਤੇ ਖਾਣ 'ਚ ਵੀ ਟੇਸਟ ਹੁੰਦੀ ਹੈ, ਪਰ ਜਿਹੜੀ ਇਹ ਆਪਣੀ ਗੈਸ ਹੈ ਨਾ, ਇਹ ਬਹੁਤ ਹੀ ਮਤਲਬ ਕਿ ਗੰਦੇ ਪਦਾਰਥਾਂ ਤੋਂ ਬਣਦੀ ਆ। ਤੇ ਜਦੋਂ ਆਪਾਂ ਉਹ ਰੋਟੀ ਨੀਚੇ ਰਾੜਦੇ ਆ, ਜਦੋਂ ਰੋਟੀ ਆਪਾਂ ਨੀਚੇ ਰਾੜਦੇ, ਜਿਹੜੀ ਉਹਦੀ ਗੈਸ ਆ ਉਹ ਰੋਟੀ ਦੇ ਵਿੱਚ ਪੈ ਜਾਂਦੀ ਹੈ, ਠੀਕ ਹੈ ਜੀ। ਇਸ ਲਈ ਕਦੇ ਵੀ ਜਦੋਂ ਗੈਸ ਤੇ ਰੋਟੀ ਬਣਾਉਣੀ ਤਾਂ ਉਹਨੂੰ ਨੀਚੇ ਨਾ ਰਾੜੋ। ਹਮੇਸ਼ਾ ਜਦੋਂ ਰੋਟੀ ਵੀ ਗੈਸ ਤੇ ਬਣਾਉਣੀ ਆ ਤਾਂ ਉੱਪਰ ਪੌਣੇ ਨਾਲ ਦੱਬ ਕੇ, ਮਤਲਬ ਕਿ ਇਦਾਂ ਪੌਣੇ ਨਾਲ ਸੇਕ ਲਵਾ ਕੇ ਫੇਰ ਰਾੜਨਾ ਚਾਹੀਦਾ, ਠੀਕ ਹੈ ਜੀ। ਇਦਾਂ ਜੀ ਮੈਂ ਖੁਰਚਣੇ ਨਾਲ। ਲੋ ਜੀ, ਦੇਖੋ ਆਪਣੀ ਕਿੰਨੀ ਵਧੀਆ ਰੋਟੀ ਬਣ ਕੇ ਰੈਡੀ ਹੋਈ ਆ। ਦੇਖੋ ਜੀ, ਕਿੰਨੀ ਵਧੀਆ ਰੋਟੀ ਬਣ ਕੇ ਰੈਡੀ ਹੋਈ ਆ, ਠੀਕ ਹੈ ਜੀ। ਇਦਾਂ ਤੁਸੀਂ ਬਿਲਕੁਲ ਮਤਲਬ ਕਿ ਜੇ ਕਈ ਵਾਰ ਤੁਹਾਡਾ ਰੋਟੀ ਲਾਉਣ ਦਾ ਮਨ, ਆਟਾ ਗੁੰਨਣ ਦਾ ਮਨ ਨਾ ਕਰੇ, ਤੁਸੀਂ ਇਸ ਤਰੀਕੇ ਨਾਲ ਰੋਟੀ ਬਣਾ ਸਕਦੇ ਹੋ। ਤੇ ਇਦਾਂ ਹੀ ਤੁਸੀਂ ਹੌਲੀ ਹੌਲੀ ਕਰਕੇ ਸਾਰੀਆਂ ਰੋਟੀਆਂ ਆਪਣੀਆਂ ਬਣ ਜਾਣਗੀਆਂ ਤੇ ਕੋਈ ਆਟਾ ਗੁੰਨਣ ਦੀ ਲੋੜ ਨਹੀਂ, ਕੋਈ ਵੇਲਣ ਦੀ ਲੋੜ ਨਹੀਂ। ਤੇ ਲੋ ਜੀ, ਇਹ ਸੀ ਆਪਣੀ ਅੱਜ ਛੋਟੀ ਜੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਮੇਰੇ ਚੈਨਲ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ, ਠੀਕ ਹੈ ਜੀ। ਜੇਕਰ ਤੁਸੀਂ ਇਦਾਂ ਦੀਆਂ ਰੋਟੀਆਂ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਣਾ ਸਕਦੇ ਹੋ, ਬਹੁਤ ਹੀ ਟੇਸਟੀ ਬਣਦੀ ਹੈ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।